ਹੁਣ ਸਾਰੀਆਂ ਸੈਂਟਰ ਦੀਆਂ ਪਾਰਟੀਆਂ ਦਾ ਨਿਸ਼ਾਨਾ ਹੈ ਕਿ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਕੇ ਅਸੀਂ ਪੰਜਾਬ ਉੱਤੇ ਕਾਬਜ ਹੋਣਾ ਹੈ। ਤੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਣਾ, ਸ਼੍ਰੋਮਣੀ akali dal ਕੌਮ ਦੀ ਜਥੇਬੰਦੀ ਹੈ, ਕੌਮ ਦੀ ਫੌਜ ਹੈ। ਜੇ ਆਪਣੀ ਕੌਮ ਦੀ ਫੌਜ ਤਕੜੀ ਹੋਊਗੀ, ਤੁਹਾਨੂੰ ਕੋਈ ਖਤਰਾ ਨਹੀਂ ਹੋਊਗਾ। ਅੱਜ ਤੁਸੀਂ ਦੇਖਿਆ ਕਿਵੇਂ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਦਿੱਲੀ ਵਾਲੀਆਂ ਪਾਰਟੀਆਂ ਨੇ ਤੋੜ ਦਿੱਤੀ, ਕਿਵੇਂ ਤਖਤ ਹਜ਼ੂਰ ਸਾਹਿਬ ਤੇ ਵੀ ਕਾਬਜ ਹੋ ਗਏ ਹੈ। ਹੌਲੀ ਹੌਲੀ ਨਿਸ਼ਾਨਾ ਪੰਜਾਬ ਤੇ ਹੈ। ਜੇ ਪੰਜਾਬ ਨੂੰ ਬਚਾਉਣਾ ਹੈ, ਆਪਣੇ ਕੌਮ ਨੂੰ ਬਚਾਉਣਾ ਹੈ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਜੇ ਕਿਸਾਨੀ ਨੂੰ ਬਚਾਉਣਾ ਹੈ, ਗਰੀਬ ਨੂੰ ਬਚਾਉਣਾ ਹੈ ਤੇ ਪੰਜਾਬ ਦੀ ਤਰੱਕੀ ਵਾਪਸ ਲੈ ਕੇ ਆਉਣੀ ਹੈ, ਫਿਰ ਸ਼੍ਰੋਮਣੀ akali dal ਹੈ। ਫੈਸਲਾ ਕਰ ਲਓ, ਫੈਸਲਾ ਕਰ ਲਓ ਕਿ ਪੰਜਾਬ ਦੀ ਧਰਤੀ ਤੇ ਨਾ ਰਹੂਗਾ ਝਾੜੂ, ਨਾ ਰਹੂਗਾ ਖੂਨੀ ਕਾਂਗਰਸ ਦਾ ਪੰਜਾ ਤੇ ਨਾ ਰਹੂਗਾ ਕਮਲ ਦਾ ਫੁੱਲ। ਪੰਜਾਬ ਦੀ ਧਰਤੀ ਤੇ ਪੰਜਾਬ ਦੀ ਆਪਣੀ ਸ਼ਾਨ, ਪੰਜਾਬ ਦੀ ਆਪਣੀ ਪਾਰਟੀ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ, ਉਹ ਤੁਹਾਡੀ ਆਪਣੀ ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ akali dal ਹੀ ਇੱਥੇ ਰਹੂਗੀ ਤੇ ਆਪਣੀ ਸੇਵਾ ਕਰੂਗੀ, ਕਿਉਂਕਿ ਸ਼੍ਰੋਮਣੀ akali dal ਤੁਹਾਡੀ ਜਾਨ ਹੈ, ਤੁਹਾਡੇ ਦਿਲ ਦੀ ਧੜਕਣ ਹੈ, ਤੁਹਾਡੀ ਤੁਹਾਡੀ ਆਪਣੀ ਪਰਿਵਾਰ ਦੀ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸ਼ਹਾਦਤਾਂ ਦੇ ਕੇ ਬਣੀ ਹੋਈ ਪਾਰਟੀ ਹੈ। ਆਓ ਆਪਣੀ ਪਾਰਟੀ ਨੂੰ ਤਕੜਾ ਕਰਕੇ ਪੰਜਾਬ ਬਚਾਈਏ।
ਹੁਣ ਦਿੱਲੀ ਇੱਕ ਪਾਸੇ ਤੇ ਪੰਥ ਤੇ ਪੰਜਾਬੀ ਇੱਕ ਪਾਸੇ। ਆ ਦਿੱਲੀ ਵਾਲੀ ਪਾਰਟੀਆਂ ਨੂੰ ਸਾਰਿਆਂ ਨੂੰ ਸੁਨੇਹਾ ਇਹ ਤੁਹਾਡਾ ਇਕੱਠ ਦੇ ਰਿਹਾ ਹੈ ਕਿ ਜਦ ਪੰਜਾਬੀ ਇਕੱਠੇ ਹੋ ਜਾਂਦੇ ਨੇ, ਜਦ ਪੰਥ ਇਕੱਠਾ ਹੋ ਜਾਂਦਾ ਹੈ, ਫਿਰ ਪੰਜਾਬ ਨੂੰ ਕੋਈ ਨਹੀਂ ਰੋਕ ਸਕਦਾ। ਪੰਜਾਬ ਅੱਗੇ ਵਧੂਗਾ, ਤਕੜੀ ਅੱਗੇ ਵਧੂਗੀ ਤੇ ਪੰਥ ਅੱਗੇ ਵਧੂਗਾ। ਤੁਹਾਡੇ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।